ਬੇਹਾਲ। ਉਸਨੇ ਬੈਂਸ ਦਾ ਨਾਮ ਲਿਖ ਕੇ ਨਹਿਰ 'ਚ ਮਾਰਤੀ ਛਾਲ। ਇਨਸਾ ਉਸ ਧੀ ਦੀ ਰੂਹ ਕਰਲਾਉਂਦੀ, ਉਸ ਧੀ ਦੀ ਰੂਹ ਕਰਲਾਉਂਦੀ, ਨਾ ਦਿਲ ਨੂੰ ਆਵੇ ਚੈਨ। ਇਨਸਾਫ ਹਜੇ ਨਾ ਮਿਲਿਆ, ਉਹਦਾ ਆਮ ਆਦਮੀ ਦੀ ਸਰਕਾਰ ਲੋਕੀ ਕਹਿਣ। ਇਨਸਾਫ ਹਜੇ ਨਾ ਮਿਲਿਆ, ਉਹਦਾ ਆਮ ਆਦਮੀ ਦੀ ਸਰਕਾਰ ਲੋਕੀ ਕਹਿਣ। ਇਸ ਸਰਕਾਰ ਸਾਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਸਾਡਾ ਸੀਐਮ ਦਾ ਪਿਤਾ ਮਹਿੰਦਰ ਸਿੰਘ, ਜੋ ਕਿ ਆਪ ਇੱਕ ਮਾਸਟਰ ਸੀ। ਹਰ ਬੇਟਾ, ਹਰ ਪੁੱਤ ਆਪਣੇ ਬਾਪ ਦੇ ਵਿਵਸਾਏ ਨੂੰ ਕਿਰਦਾਰ ਜੋ ਕਿੱਤਾ ਹੈ, ਜੋ ਪਿਤਾ ਪੁਰਖੀ ਕਿੱਤਾ ਹੁੰਦਾ ਹੈ, ਉਹਦੇ ਨਾਲ ਪ੍ਰੇਮ ਹੁੰਦਾ, ਉਹਦੇ ਨਾਲ ਪਿਆਰ ਹੁੰਦਾ, ਉਸ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦਾ। ਪਰ ਇਹ ਸੀਐਮ, ਇਸ ਨੇ ਬੇਰੁਜ਼ਗਾਰ ਅਧਿਆਪਕਾਂ ਤੇ, ਸਾਡੀਆਂ ਭੈਣਾਂ ਤੇ ਸੰਗਰੂਰ ਵਿਖੇ ਜੋ ਲਾਠੀ ਚਾਰਜ ਕੀਤਾ, ਲੱਤੋਂ ਫੜ ਕੇ ਘਸੀੜਿਆ, ਇਹਨਾਂ ਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਘੱਟ ਤੋਂ ਘੱਟ ਇੰਨਾ ਹੀ ਚੇਤਾ ਕਰ ਲਈਦਾ ਕਿ ਮੇਰਾ ਪਿਓ ਵੀ ਕਿਤੇ ਮਾਸਟਰ ਸੀਗਾ, ਕਿਤੇ ਮੇਰੇ ਪਿਤੇ ਪਿਤਾ ਨੇ ਵੀ ਮਾਸਟਰ ਦੀ ਨੌਕਰੀ ਕੀਤੀ ਸੀ, ਕਿਤੇ ਇਹੋ ਹੀ ਸ਼ਰਮ ਇਹੋ ਹੀ ਸ਼ਰਮ ਕਰ ਲੈਂਦਾ। ਇਸੇ ਸ਼ਰਮ ਦੇ ਮਾਰੇ ਕਿਤੇ ਇਹੋ ਹੀ ਇੱਕ ਵੈਕੈਂਸੀ ਕਰ ਦਿੰਦਾ, ਕਿਤੇ ਨੋਟੀਫਿਕੇਸ਼ਨ MASTER CADRE ਦਾ ਕਰ ਦਿੰਦਾ, ਈਟੀਟੀ ਦਾ ਕਰ ਦਿੰਦਾ, ਪਰ ਇਹਨੇ ਕੁਛ ਨਹੀਂ ਕੀਤਾ।